ਹਾਂਜੀ ਮੇਰੇ ਮਿੱਤਰੋ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਇੱਕ ਮਾਲਵੇ ਦੇ ਵਿੱਚ ਅੰਦਾਜ਼ਾ ਲਗਾਇਆ ਹੁੰਦਾ ਵੀ ਚੈਂਪੀਅਨਸ਼ਿਪ ਬਾਗੜੀਆਂ ਦੀ ਜਦੋਂ ਵੀ ਹੁੰਦੀ ਆ, ਲੱਗਦਾ ਹੁੰਦਾ ਵੀ ਮਾਲਵੇ ਵਾਲੇ ਵੀ ਕੁਝ ਵੱਖਰਾ ਕਰਕੇ ਜਾਣਗੇ। ਇਸ ਵਾਰ ਵੱਡੀ ਟੀਮ Bathinda+Mansa ਦੇ ਨਾਂ ਤੇ ਵੱਡੀ ਟੀਮ ਖੇਡਣੀ ਆ ਬਾਗੜੀਆਂ ਚੈਂਪੀਅਨਸ਼ਿਪ ਤੇ ਸੱਤ ਫਰਵਰੀ ਦੇ ਦਿਨ, ਜਿੱਥੇ ਕਿ ਜੋ ਹੈ ਬੈਸਟਾਂ ਨੂੰ ਟਰੈਕਟਰ ਰੱਖੇ ਗਏ ਆ, ਉਹ ਜੋ ਹੈ ਵੱਡੇ ਟਰੈਕਟਰ ਦਿੱਤੇ ਜਾਣੇ ਆ। ਰਿਕਾਰਡ ਬਣ ਗਏ ਇਸ Kabaddi ਕੱਪ ਤੇ। ਬਠਿੰਡੇ ਮਾਨਸੇ ਦੇ ਵਿੱਚ ਗੱਲ ਕਰੀਏ, ਹਾਕਮ ਵਾਲੀਆ ਜੱਗੂ ਨਾ ਹੋਵੇ ਇਹ ਗੱਲ ਹੋ ਹੀ ਨਹੀਂ ਸਕਦੀ। ਕੁਲਵੀਰ ਜਟਾਣੇ ਵਾਲਾ, ਬਲਕਰਨ ਕਲਿਆਣਾ ਵਾਲਾ, ਨਿੱਕੂ ਕਲਿਆਣ ਹੁਣੀ ਵੱਡੀ ਟੀਮ ਲੈ ਕੇ, ਵੱਡੀ ਟੀਮ ਇਹਨਾਂ ਦੀ ਬਣਨੀ ਆ। ਜੁਆਇੰਟ ਪਲੇਅਰ ਜਿਹੜੇ ਦਿਖਾਏ ਗਏ ਆ ਲਗਭਗ ਸਾਰੇ ਹੀ ਖੇਡਣੇ ਆ ਇਹ ਪਲੇਅਰ। ਤਿੰਨ ਸੌ ਪੈਂਹਠ ਅਫੀਸ਼ੀਅਲ ਵੈਬਸਾਈਟ ਤੇ ਲਾਈਵ ਚੱਲਣਾ। ਗੋਲਡੀ ਬੱਜੋਆਣੇ ਹੁਣੀ ਵੱਡੀ ਟੀਮ ਇਹ ਬਠਿੰਡੇ ਤੇ ਮਾਨਸੇ ਦੇ ਨਾਂ ਤੇ ਕੁਲਵੀਰ ਜਟਾਣੇ ਵਰਗੇ ਵੱਡੀ ਟੀਮ ਲੈ ਕੇ ਪਹੁੰਚਣਗੇ। ਮਾਲਾ ਗੋਬਿੰਦਪੁਰੀਆ ਟੌਪ ਦੀ ਟੀਮ ਆ ਰਹੀ ਹੈ, ਇਹ ਵੀ ਬਠਿੰਡੇ ਮਾਨਸੇ ਦੀ ਬਾਗੜੀਆਂ ਚੈਂਪੀਅਨਸ਼ਿਪ ਤੇ ਇਹ ਵੀ ਟੀਮ ਜੋ ਹੈ ਟੌਪ ਦੀ ਬਣ ਕੇ ਪਹੁੰਚੇਗੀ। ਉਮੀਦ ਆ ਵੀ ਹਰਿਆਣੇ ਵਾਲੇ ਵੀ ਵੱਡੀ ਟੀਮ ਲੈ ਕੇ ਪਹੁੰਚਣਗੇ। ਉਸੇ ਤਰ੍ਹਾਂ ਹੀ ਬਠਿੰਡੇ ਤੇ ਮਾਨਸੇ ਦੀ ਟੌਪ ਦੀ ਟੀਮ ਆ ਰਹੀ ਆ। ਦੇਖਦੇ ਆਂ ਵੀ ਕਿਹੜਾ ਲੈ ਕੇ ਜਾਂਦਾ ਬਾਗੜੀਆਂ ਦੀ ਚੈਂਪੀਅਨਸ਼ਿਪ ਜਿੱਤ ਕੇ। ਇਸ ਵਾਰ ਸਾਰੇ ਟੌਪ ਦੇ ਮੇਲੇ, ਟੌਪ ਦੀਆਂ ਹੀ ਇਸ Kabaddi ਕੱਪ ਤੇ ਵੀ ਟੀਮਾਂ ਪਹੁੰਚ ਰਹੀਆਂ। ਇਹ ਇੱਕ ਹੋਰ ਟੀਮ ਦੀ ਅਪਡੇਟ ਮਿਲੀ ਸੀਗੀ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਸਬਸਕ੍ਰਾਈਬ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਕੇ ਜਾਇਆ ਕਰੋ। ਨਵੀਂ ਅਪਡੇਟ ਲੈ ਕੇ ਮਿਲਦੇ ਹਾਂ। ਧੰਨਵਾਦ।